ਕਿਉਂਕਿ ਦੋਸਤੋ ਅੱਜ ਕੱਲ ਨਾ ਇੱਥੇ ਦੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਆਪਣੇ ਜਿਹੜੇ ਮਾੜੇ ਖੇਤ ਹੁੰਦੇ ਆ, ਜਿੱਥੇ ਮਾੜਾ ਪਾਣੀ ਹੁੰਦਾ, ਉੱਥੇ ਕਣਕ ਨਾ ਭੈੜੀ ਜਿਹੀ ਲੱਗਣ ਲੱਗ ਜਾਂਦੀ ਆ। ਇੱਕ ਤਾਂ ਕੱਦ ਨਹੀਂ ਕਰਦੀ, ਦੂਜਾ ਬੂਟਾ ਨਹੀਂ ਮਾਰਦੀ, ਤਿਲੇ ਤਿਲੇ ਜੇ ਖੜੀ ਆ। ਪਰੰਤੂ ਜਿਹੜਾ ਆਹ ਖੇਤ ਆ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡਾ ਜਿਹੜਾ ਖੇਤ ਆ ਇਹ ਚੰਗਾ ਮਾੜਾ, ਪਾਣੀ ਕਿਹੋ ਜਿਹਾ?
ਇਹ ਵਾਹਣ ਵੀ ਮਾੜਾ ਹੀ ਹੈ ਜੀ, ਕੋਈ ਚੰਗਾ ਨਹੀਂ ਗਾ ਜੀ, ਤੇ ਪਾਣੀ ਵੀ ਨਾ ਬਹੁਤ ਨਰਮ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਇੱਥੇ ਤੁਸੀਂ ਪਹਿਲਾਂ ਕਦੇ ਹੋਰ ਕੋਈ ਵੈਰਾਈਟੀ ਲਗਾਈ ਆ ਸਰੋਂ ਦੀ?
ਨਹੀਂ, ਪਹਿਲ ਸਰੋਂ ਨਹੀਂ ਲਗਾਈ, ਐਤਕੀ ਲਗਾਈ ਹੈ ਪਹਿਲਾਂ ਜੀ, ਪਹਿਲੀ ਵਾਰ ਲਾਈ ਹੈ।
ਪਹਿਲੀ ਵਾਰੀ ਲਗਾਈ ਆ।
ਹਾਂਜੀ।
ਠੀਕ ਹੈ, ਕਿਵੇਂ ਲੱਗ ਰਹੀ ਹੈ ਇਹ?
ਮੈਨੂੰ ਚੰਗੀ ਲੱਗ ਰਹੀ ਹੈ ਜੀ ਕਣਕ ਨੂੰ ਖੇਤੀ ਜੀ ਇਹ।
ਠੀਕ ਹੈ, ਠੀਕ ਹੈ। ਕਣਕ ਕਿੰਨਾ ਕੁ ਝਾੜ ਦੇ ਜਾਂਦੀ ਸੀ?
ਕਣਕ ਤਾਂ 35-40 ਮਣ ਦਿੰਦੀ ਸੀ ਜੀ, ਖਰਚਾ ਉਦੋਂ ਵੱਧ ਲੈ ਜਾਂਦੀ ਸੀ।
ਠੀਕ ਹੈ। ਇਹਨੂੰ ਵੇਖ ਕੇ ਕੀ ਲੱਗਦਾ ਕਿ ਕਣਕ ਨੂੰ ਪੈਸੇ ਵੱਧ ਬਟਾਊ ਕਿ ਘੱਟ ਬਟਾਊਗੀ?
ਕਣਕ ਨੂੰ ਪੈਸੇ ਵੱਧ ਵਟਾਊਗੀ।
ਠੀਕ ਹੈ। ਤਾਂ ਦੋਸਤੋ ਜਿਹੜੀ ਇਹ ਸਰੋਂ ਆ, ਇਹ ਦੇਖ ਕੇ ਤਾਂ ਮੈਂ ਵੀ ਹੈਰਾਨ ਹੋ ਗਿਆ, ਕਿਉਂਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਬਿਲਕੁਲ ਹਰੀ ਭਰੀ ਆ। ਜਿੰਨੀ ਜ਼ਿਆਦਾ ਕਲੋਰੋਫਿਲ ਹੋਊਗੀ ਆਪਣੀ ਫਸਲ ਦੇ ਵਿੱਚ, ਉਨੇ ਹੀ ਜ਼ਿਆਦਾ ਝਾੜ ਹੋਊਗਾ। ਫਲੀਆਂ ਨਾਲ ਬਿਲਕੁਲ ਭਰੀ ਪਈ ਆ।